ਆਜੋ ਬਾਈ ਸਾਰੇ ਚਾਹ ਪੀ ਲਓ। ਅੱਜ ਆਪਾਂ ਬੈਠੇ ਹਾਂ ਮੱਧ ਪ੍ਰਦੇਸ਼ ਦੀ ਧਰਤੀ ਦੇ ਉੱਪਰ, ਤੁਹਾਡੇ ਨਾਲ ਕੁਝ ਗੱਲਾਂ ਕਰਦੇ ਹਾਂ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਗਈ 19 ਤਰੀਕ, ਤੀਜਾ ਮਹੀਨਾ 2025, ਠੀਕ ਆ ਜੀ, ਮਾਰਚ ਮਹੀਨਾ। ਤੇ ਆਪਾਂ ਕਿੱਕਰ ਦੀ ਛਾਂ ਹੇਠਾਂ ਬੈਠੇ ਚਾਹ ਪੀ ਰਹੇ ਸੀਗੇ। ਕੁਛ ਆਪਣੇ ਲਾਗ ਪਾਸ ਦਾ ਆਪਾਂ ਆਨੰਦ ਮਾਣਿਆ, ਕਿਉਂਕਿ ਨਾਲੇ ਇੱਕ ਝਰਨਾ ਵਹਿ ਰਿਹਾ ਸੀਗਾ, ਫਿਲਹਾਲ ਹਜੇ ਤਾਂ ਸੁੱਕਾ ਪਿਆ ਸੀਗਾ। ਤੇ ਜਦ ਮੀਂਹ ਪੈਂਦੇ ਨੇ, ਨਾਲੇ ਇੱਥੇ ਦੇ ਵਗਦੇ ਰਹਿੰਦੇ ਨੇ। ਇਹੀ ਪਾਣੀ ਬਾਈ ਖੂਹਾਂ ਦੇ ਵਿੱਚ ਪੈਂਦਾ ਤੇ ਖੂਹ ਮਤਲਬ ਫੁੱਲ ਹੋ ਜਾਂਦੇ ਨੇ। ਉਹ ਖੂਹਾਂ ਦੇ ਰਾਹੀਂ ਇਹ ਇੰਜਣਾਂ ਰਾਹੀਂ ਪਾਣੀ ਕੱਢ ਕੇ ਫਿਰ ਆਪਣੇ ਖੇਤਾਂ ਨੂੰ ਲਾਉਂਦੇ ਨੇ ਤੇ ਖੇਤੀਬਾੜੀ ਦਾ ਆਪਣਾ ਕੰਮ ਕਰਦੇ ਨੇ। ਤੇ ਆਪਾਂ ਚਾਹ ਪੀ ਰਹੇ ਸੀਗੇ, ਜੱਗੀ ਬਾਈ ਇਸ ਟਾਈਮ ਮਸ਼ੀਨ ਚਲਾ ਰਿਹਾ ਸੀਗਾ। ਤੇ ਦੇਖ ਸਕਦੇ ਹੋ ਅੱਗੇ ਬਾਈ ਆਪਾਂ ਜਿਹੜੇ ਖੇਤ ਦੇ ਵਿੱਚ ਗਏ, ਉਦੋਂ ਅੱਗੇ ਵਾਲੇ ਖੇਤ ਦੇ ਵਿੱਚ ਵੱਢਣ, ਤੇ ਇੱਥੇ ਬੇਰੀ ਲੱਗੀ ਹੋਈ ਸੀ ਬਹੁਤ ਵਧੀਆ। ਮਤਲਬ ਬੇਰ ਤਾਂ ਸਾਰੇ ਝੜ ਚੁੱਕੇ ਸੀਗੇ ਕਿਉਂਕਿ ਸਮਾਂ ਓਵਰ ਹੋ ਗਿਆ ਸੀ। ਤੇ ਆਪਾਂ ਇੱਕ ਅੱਧਾ ਬੇਰ ਖਾ ਕੇ ਦੇਖੀਏ, ਮੈਂ ਕਿਹਾ ਵੀ ਕਿੱਦਾਂ ਦਾ, ਚੈੱਕ ਕਰਿਆ ਤੇ ਖਾਣ ਦਾ ਸਵਾਦ ਦੇਖਿਆ ਜਾਵੇ ਤਾਂ ਬੇਰ ਦਾ ਥੋੜ੍ਹਾ ਜਿਹਾ ਇੰਨਾ ਮਿਠਾਸ ਨਹੀਂ ਸੀ, ਕੜੱਤਣ 'ਤੇ ਸੀਗਾ ਇਹ ਬੇਰ। ਤੇ ਦੇਖ ਸਕਦੇ ਹੋ ਬਿਲਕੁਲ ਲਾਲੀ ਦੇ ਉੱਤੇ ਆ। ਉਹ ਸਾਹਮਣੇ ਦੇਖ ਰਹੇ ਹੋ ਤੁਸੀਂ, ਉਹੀ ਜਿਹੜਾ ਆਪਾਂ ਨਾਲੇ ਦੀ ਗੱਲ ਕਰ ਰਹੇ ਸੀ। ਪਹਿਲਾਂ ਆਪਾਂ ਦੂਜੀ ਸਾਈਡ ਬੈਠੇ ਸੀਗੇ, ਹੁਣ ਆਪਾਂ ਇੱਧਰ ਬੈਠੇ ਹਾਂ। ਤੇ ਇੱਕ ਪਾਸੇ ਕਿਸਾਨ ਭਰਾ ਖੇਤ ਦੇ ਵਿੱਚ ਦਾਣਾ ਦੂਣਾ ਚੈੱਕ ਕਰਨ ਗਿਆ ਹੋਇਆ ਸੀ, ਕਿਉਂਕਿ ਸਾਰਾ ਕੁਝ ਕੰਮ ਆਪਣਾ ਕੰਪਲੀਟ ਓਕੇ ਆ। ਪ੍ਰੀਤ ਮਸ਼ੀਨ 987 ਮਾਡਲ 2016 ਤੇ ਮਸ਼ੀਨ ਦਾ ਕੰਮ ਵੀਰੇ ਆਪਾਂ ਬਿਲਕੁਲ ਸਰਵਿਸ ਦਾ ਓਕੇ ਕਰਤਾ ਸੀਗਾ ਜੱਗੀ ਵੀਰ ਉਹਨਾਂ ਨੇ। ਤੇ ਆਪਾਂ ਆਏ ਸੀਗੇ ਹੁਣ ਜਿਹੜੇ ਆਪਾਂ ਆਹ ਘੇਰੇ ਦੇ ਵਿੱਚ ਗਏ ਆਪਾਂ ਵੱਢਣ, ਬਾਈ ਕਿਆ ਬਾਤਾਂ ਨੇ, ਇੰਨਾ ਵਧੀਆ ਸੀਗਾ ਆਹ ਘੇਰਾ ਤੇ ਬਹੁਤ ਵਧੀਆ ਟਾਈਮ ਲੰਘਿਆ ਆਪਣਾ ਇਹ ਘੇਰੇ ਦੇ ਵਿੱਚ ਵੱਢਣ ਲਈ। ਤੇ ਇੱਥੇ ਇੱਕ ਆਪਾਂ ਤੁਹਾਨੂੰ ਦਿਖਾਉਂਦੇ, ਇੱਥੇ ਦਰੱਖਤ ਲੱਗਦੇ ਨੇ ਫੁੱਲਾਂ ਦੇ ਬਹੁਤ ਸੋਹਣੇ ਸੋਹਣੇ ਲਾਲ ਫੁੱਲ, ਤੁਹਾਨੂੰ ਪਤਾ ਜਿਹੜੇ ਮੌਸਮ ਦੇ ਅਨੁਸਾਰ ਆਉਂਦੇ ਨੇ, ਹੈ ਨਾ। ਬਹੁਤ ਭਰਾਵਾਂ ਨੂੰ ਪਤਾ ਜਿਹੜੇ ਆਪਣੇ ਕੰਬਾਈਨਾਂ ਚਲਾਉਂਦੇ ਨੇ ਵੀਰ, ਹੈ ਨਾ, ਤੇ ਸਾਰਿਆਂ ਨੂੰ ਪਤਾ ਵੀਰਾਂ ਨੂੰ ਬਈ ਕਿਹੜਾ ਫੁੱਲ ਇਸ ਮੌਸਮ ਦੇ ਉੱਤੇ ਕਿਹੜਾ ਦਰੱਖਤ ਮਤਲਬ ਫੁੱਲ ਬਹੁਤ ਵਧੀਆ ਦਿਖਾਉਂਦਾ। ਤੇ ਇੱਕ ਪਾਸੇ ਜੱਗੀ ਵੀਰ ਹਾਕਾਂ ਮਾਰ ਰਿਹਾ ਸੀਗਾ, ਹੌਰਨ ਮਾਰ ਰਿਹਾ ਸੀਗਾ, ਟਰੈਕਟਰ ਵਾਲੇ ਨੂੰ ਇਸ਼ਾਰਾ ਕਰਿਆ ਵੀ ਪਰਲੀ ਸਾਈਡ ਟਰੈਕਟਰ ਲਾ ਲਾ ਭਾਈ, ਕਿਉਂਕਿ ਇਹ ਲੋਕਾਂ ਨੂੰ ਨਹੀਂ ਪਤਾ ਬਾਈ ਕਿੱਧਰ ਨੂੰ ਲਾਉਣਾ ਕਿੱਧਰ ਨੂੰ ਨਹੀਂ, ਇਹ ਤਾਂ ਵੱਟ ਦੇ ਨਾਲ ਲਾ ਕੇ ਖੜ੍ਹ ਜਾਂਦੇ ਨੇ ਬਿਲਕੁਲ ਟਰੈਕਟਰ ਟਰਾਲੀ। ਤੇ ਬਾਕੀ ਆਹ ਦੇਖੋ ਬਾਈ, ਜਦ ਅਸੀਂ ਪਹਿਲਾ ਘੇਰਾ ਉੱਪਰ 'ਚ ਹੀ ਵਗਲਿਆ ਤਾਂ ਆਹ ਦੇਖ ਸਕਦੇ ਹੋ ਦਰੱਖਤ, ਇਹਨਾਂ ਦੋਨਾਂ ਦਰੱਖਤਾਂ ਦੇ ਵਿਚਾਲੇ ਫਿਰ ਆਪਾਂ ਕਣਕ ਵੱਢੀ, ਠੀਕ ਆ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਫੁੱਲ ਆਪਾਂ ਨੇੜੇ ਤੋਂ ਦਿਖਾਵਾਂਗੇ ਵੀ ਬਹੁਤ ਵਧੀਆ ਲੱਗਿਆ। ਬਾਕੀ ਇੱਕ ਪਾਸੇ ਆ ਜਿਹੜਾ ਸਾਹਮਣੇ ਦੇਖ ਰਹੇ ਹੋ ਜਿੱਥੇ ਪੈਪ ਪਿਆ, ਇਹ ਹੈਗੇ ਨੇ ਛੋਟੇ ਛੋਟੇ ਨਾਲੇ ਇੱਥੇ ਦੇ। ਜਿਹੜੀ ਆਪਾਂ ਪਹਿਲਾਂ ਦਿਖਾਈ ਉਹ ਨਦੀਆਂ ਨੇ ਛੋਟੀਆਂ ਛੋਟੀਆਂ, ਬਹੁਤ ਮਤਲਬ ਲੰਬੇ ਤੌਰ 'ਤੇ ਜਾਂਦੀਆਂ ਨੇ, ਸਮੁੰਦਰ ਦੇ ਵਿੱਚੋਂ ਲੰਘਦੀਆਂ ਨੇ। ਤੇ ਆਹ ਦੇਖ ਸਕਦੇ ਹੋ ਹੁਣ। ਬਾਕੀ ਕਣਕ ਦੀ ਗੱਲ ਕਰੀਏ ਤਾਂ ਬਾਈ ਕਣਕ ਇੱਥੇ ਇੱਕ ਨੰਬਰ ਨਿਕਲਦੀ ਆ, ਕਿਉਂਕਿ ਝਾੜ ਬਹੁਤ ਮਤਲਬ ਭਾਰੀ ਸੀਗਾ। ਦੇਖ ਸਕਦੇ ਹੋ ਕਣਕ ਕਿੰਨੀ ਸੰਘਣੀ ਆ, ਹੈ ਨਾ। ਤੇ ਗੁਜਰਾਤ ਵਾਂਗੂ ਇਹ ਵੀ ਇੱਕਣੇ ਮਤਲਬ ਬਾੜਾਂ ਬਣਾ ਕੇ ਲੰਬੀਆਂ ਲੰਬੀਆਂ ਬਾੜਾਂ ਦੇ ਵਿੱਚ ਹੀ ਲਾਉਂਦੇ ਨੇ ਇਹ ਕਣਕਾਂ, ਹੈ ਨਾ। ਦੇਖ ਸਕਦੇ ਹੋ ਇੱਕ ਪਾਸੇ ਲਾਈਨਾਂ ਦੇ ਅਨੁਸਾਰ ਲਾਉਂਦੇ ਨੇ ਇਹ। ਬਾਕੀ ਆਪਾਂ ਅੱਗੇ ਗੱਲ ਕਰੀਏ ਤਾਂ ਇੱਥੇ ਆਪਣੇ ਲਗਭਗ ਅੱਜ ਆਪਾਂ ਨੂੰ 15 ਦਿਨ ਹੋ ਗਏ ਸੀਗੇ, ਪੂਰੇ 15 ਦਿਨ ਬਾਅਦ ਮਤਲਬ ਅੱਧ ਪਚੱਧੀ ਆਪਾਂ ਮਤਲਬ ਵਿੱਘੇ ਵੱਢਤੇ ਸੀਗੇ। ਹਜੇ ਆਪਾਂ 350 ਵਿੱਘਾ ਵੱਢਿਆ ਸੀਗਾ ਤੇ ਟੋਟਲ ਤਾਂ ਆਪਾਂ ਜੇ ਦੇਖਿਆ ਜਾਵੇ ਤਾਂ 450 ਦੇ ਕਰੀਬ ਵੱਢਿਆ। ਤੇ ਆਹ ਦੇਖ ਸਕਦੇ ਹੋ ਫੁੱਲ ਦੇਖੋ ਜੀ, ਫੁੱਲ ਦੇਖੋ ਬਾਈ, ਕਿਆ ਬਾਤਾਂ ਨੇ, ਕਿਆ ਨਜ਼ਾਰਾ ਉਰੇ ਦਾ ਬਾਈ, ਬਹੁਤ ਸੋਹਣਾ ਲੱਗਿਆ, ਕਿਉਂਕਿ ਸਾਰੇ ਪਾਸੇ ਪੀਲੇ ਪੀਲਾ ਦੇਖ ਸਕਦੇ ਹੋ ਸਕਰੀਨ ਦੇ ਉੱਪਰ ਹਨਾ, ਕਣਕ ਦੇ ਮਤਲਬ ਸੋਨੇ ਰੰਗੀ ਕਣਕ ਉੱਕਣੇ ਹਨਾ, ਸਾਰਾ ਸੀਨ ਲੱਗਦਾ। ਪਰ ਜਿੱਥੇ ਆਹ ਲਾਲ ਦਰਖਤ ਦੇਖਦੇ ਨੇ ਬਾਈ, ਇਹ ਖੇਤ ਨਾਲੋਂ ਅਲੱਗ ਤੋਂ ਹੀ ਦਿਖਦੇ ਸੀਗੇ। ਬਾਕੀ ਬਾਈ ਹੁਣ ਆਪਾਂ ਨੂੰ ਕਰ ਲਓ ਫੋਲੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਜਿਹੜੇ ਵੀਰ ਪਹਿਲੀ ਵਾਰ ਆਏ ਨੇ, ਇੱਕ ਵਾਰ ਤੋਂ ਯਾਰ ਜ਼ਰੂਰ ਸਬਸਕ੍ਰਾਈਬ ਕਰ ਲਓ ਹਨਾ, ਲਾਈਕ ਕਰ ਦਿਓ ਵੀਡੀਓ ਨੂੰ। ਤੇ ਚਲੋ ਆਪਾਂ ਇੱਕ ਤੁਹਾਡੇ ਤੇ ਸਹਾਰਾ ਹੀ ਆਪਣਾ। ਫਿਰ ਆਪਾਂ ਕਣਕ ਕੱਢੀ, ਕਣਕ ਕੱਢਣ ਤੋਂ ਬਾਅਦ ਦੇਖ ਸਕਦੇ ਹੋ ਫਿਰ ਆਪਣਾ ਮਾਲਕ ਤੇ ਉਹ ਜ਼ਮੀਨ ਦਾ ਮਾਲਕ ਉਹ ਆ ਕੇ ਥੋੜ੍ਹੀ ਚਿੜਫਿੜ ਜਿਹੀ ਲਾਗੇ ਕਰਨ, ਕਹਿੰਦੇ ਵੀ ਉੱਤੇ ਰੱਖੋ, ਥੱਲੇ ਰੱਖੋ।
ਤੈਨੂੰ ਕਹਿੰਦਾ ਥੱਲੇ ਰੱਖ।
ਇਹ ਲੋਕਾਂ ਨੂੰ ਆਦਤ ਆ, ਅਸੀਂ ਆਪਣੇ ਢੰਗ ਨਾਲ ਚਲਾਉਂਦੇ ਹਾਂ ਮਸ਼ੀਨਾਂ ਨਾ, ਕੋਈ ਕਿਸੇ ਦੀ ਸੁਣਨੀ ਥੋੜ੍ਹਾ ਆ, ਕਿਉਂਕਿ ਸਾਨੂੰ ਪਤਾ, ਇਹ ਲੋਕਾਂ ਨੂੰ ਨਹੀਂ ਪਤਾ ਹੈਗਾ ਵੀ ਕਿਵੇਂ ਕਰਨਾ ਕਿਵੇਂ ਨਹੀਂ। ਆ ਸੁਣੋ ਅੱਗੇ ਗੱਲਬਾਤ ਕੀ ਹੋਈ ਆ।
क्या है टंकी?
अरे रोजड़ो जाल निकला।
अरे क्या समझते? अरे जो जब आधा पड़ा नहीं, मैं उठा लेंगा।
वो तो हाँ उधर है, वो तो उठा लेंगे, टेंशन मत लो, वो तो हो जाएगा,
हाँ।
अरे जगह जगह छुट्टी आई।
अरे यहाँ मूड़ी की नहीं, गाड़ी की नहीं छुट्टी गया।
वो तो हो जाएगा, कोई बात नहीं।
हेलो।
उधर भी गिरा गिरा पड़ा है, सभी उठा लिया।
हाँ यार।
ਬਾਕੀ ਬਾਈ ਇਹਨਾਂ ਦੀ ਗੱਲ ਸੁਣਨ ਤੋਂ ਬਾਅਦ ਹੁਣ ਆਪਾਂ ਮਸ਼ੀਨ ਦਾ ਜਦ ਕਟਰ ਦੇਖਿਆ ਤਾਂ ਇਹ ਕਣਕ ਦੇ ਉੱਪਰ ਇਹਦੇ ਬੂਝੇ ਬਹੁਤ ਫਸ ਜਾਂਦੇ ਨੇ। ਆਹ ਦੇਖ ਸਕਦੇ ਹੋ ਸਾਈਡਾਂ 'ਚ ਹਨਾ, ਹੈੱਡ ਹੁੱਡ ਕੋਲ ਨੂੰ, ਆਪਣੇ ਮੋਟਰ ਪੁਲੀ ਕੋਲ ਨੂੰ ਹਨਾ, ਇਹ ਕੱਢ ਦਿਆ ਕਰੋ, ਕਿਉਂਕਿ ਬਾਈ ਕਈ ਵਾਰ ਬੈਲਟਾਂ ਗਰਮ ਹੋ ਜਾਂਦੀਆਂ ਨੇ, ਕਈ ਵਾਰ ਅੱਗ ਉੱਗ ਲੱਗਣ ਦਾ ਖਤਰਾ ਹੁੰਦਾ। ਅਤੇ ਇਹ ਕਰਨ ਤੋਂ ਬਾਅਦ ਇਹਨਾਂ ਦੇ ਆਪਾਂ ਖੇਤ ਵੱਢਣ ਤੋਂ ਬਾਅਦ ਫਿਰ ਆਪਾਂ ਚਲੇ ਗਏ ਹੋਰ ਪਾਸੇ ਵੱਢਣ। ਅਤੇ ਦੇਖ ਸਕਦੇ ਹੋ ਸਾਹਮਣੇ ਸੂਰਜ ਵੀ ਲੁਕਮ ਮਚੀਚਾ ਖੇਡਦਾ ਬੱਦਲਾਂ ਦੇ ਵਿੱਚੋਂ ਨਿਕਲਿਆ ਆਇਆ। ਹੁਣ ਦੇਖ ਸਕਦੇ ਹੋ ਕਦੇ ਨਿਕਲਿਆ ਆਉਂਦਾ, ਕਦੇ ਕਿਵੇਂ ਆ। ਅੱਜ ਆਪਾਂ ਨੂੰ ਇਹ ਹੈਗੀ 21 ਤਰੀਕ ਤੀਜਾ ਮਹੀਨਾ 2025 ਦੀ ਵੀਡੀਓ, ਠੀਕ ਆ, ਅੱਗੇ ਵਾਲੀ। ਬਾਕੀ ਸ਼ਾਮ ਦੇ ਸਮੇਂ ਬਾਈ ਇਹਨਾਂ ਨੂੰ ਜਦ ਮਤਲਬ ਆਸਮਾਨ ਦੇ ਉੱਪਰ ਥੋੜ੍ਹੇ ਬਹੁਤੇ ਬੱਦਲ ਆ ਜਾਂਦੇ ਨੇ ਅਤੇ ਇਹ ਲੋਕਾਂ ਨੂੰ ਆਪਣੀ ਫਸਲ ਦਾ ਬਹੁਤ ਫਿਕਰ ਹੁੰਦਾ, ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਵੀ ਮੀਂਹ ਨਾ ਪੈ ਜਾਵੇ, ਐਂ ਨਾ ਹੋ ਜਾਵੇ। ਅਤੇ ਇਸ ਤੋਂ ਬਾਅਦ ਬਾਈ ਫਿਰ ਸਾਡਾ ਧੱਕਾ ਖੜਕਿਆ, ਦੇਖ ਸਕਦੇ ਹੋ ਇੱਕ ਆਹ ਮਸ਼ੀਨ ਚੱਲਦੀ ਆ ਪ੍ਰੀਤ, ਇੱਕ ਪਾਸੇ ਜੱਗੀ ਵੀਰ ਲਈ ਜਾਂਦਾ ਸੀਗਾ, ਕਿਉਂਕਿ ਲਗਭਗ ਇਸ ਬੰਨ੍ਹ ਦੇ ਉੱਪਰ ਹੀ, ਇਹ ਪਹਾੜੀ ਏਰੀਏ ਦੇ ਉੱਪਰ ਹੀ 8-9 ਮਸ਼ੀਨਾਂ ਕੰਬਾਈਨਾਂ ਚੱਲਦੀਆਂ ਸੀਗੀਆਂ। ਅਤੇ ਆਪਾਂ ਵੀ ਦੇਖ ਸਕਦੇ ਹੋ ਲੈ ਕੇ ਜਾ ਰਹੇ ਸੀਗੇ ਪ੍ਰੀਤ ਮਸ਼ੀਨ। ਅਤੇ ਇੱਕ ਪਾਸੇ ਤੁਸੀਂ ਬਾਕੀ ਬਹੁਤ ਕਿਸਾਨ ਭਰਾਵਾਂ ਦੇ ਫੋਨ ਆਉਂਦੇ ਨੇ, ਵੀਰੇ ਤੂੰ ਨਹੀਂ ਕਦੇ ਆ ਮਸ਼ੀਨ ਚਲਾਉਂਦਾ ਜਾਂ ਕੁਛ ਹੋਰ ਆ। ਬਾਈ ਫਿਰ ਵੀਡੀਓ ਕੌਣ ਬਣਾਊਗਾ? ਅਤੇ ਵੀਡੀਓ ਬਣਾਉਣ ਦਾ ਫਿਰ ਆਪਾਂ ਤੁਹਾਡੇ ਨਾਲ ਵੀ ਥੋੜ੍ਹਾ ਜਿਹਾ ਗੱਲਬਾਤ ਕਰਨੀ ਹੁੰਦੀ ਆ ਹੈ ਨਾ, ਸਾਰਾ ਕੁਝ ਦੇਖਣਾ ਹੁੰਦਾ ਬਾਈ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ ਆਹ ਵੀਡੀਓ ਪਾਉਣ ਨੂੰ। ਮੈਂ ਫਿਲਹਾਲ ਅੱਜ ਪਾ ਰਿਹਾ ਇਹ ਵੀਡੀਓ, ਦੇਖ ਲਓ, ਇਹ ਆਪਣੀ ਬਹੁਤ ਪੁਰਾਣੀ ਵੀਡੀਓ ਆ, 18-19 ਮਾਰਚ ਦੀ ਆ ਇਹ, ਦੇਖ ਸਕਦੇ ਹੋ 20 ਮਾਰਚ ਤੱਕ ਆਪਾਂ ਬਲੌਗ ਬਣਾਇਆ। ਫਿਰ ਆਪਾਂ ਆ ਗਏ ਸੀਗੇ ਹੋਰ ਪਾਸੇ, ਠੀਕ।
इधर ही भटक रहा है तुम्हारे एरिया में, तुम्हारे एरिया में ही भटक रहा है।
ਜਿਹੜੇ ਆਪਾਂ ਬੰਨ੍ਹ ਜੇ ਦੀ ਗੱਲ ਕਰਦੇ ਸੀ ਬਾਈ, ਉੱਥੇ ਕੰਮ ਕੰਪਲੀਟ ਹੋ ਗਿਆ ਸੀਗਾ ਅਤੇ ਆਪਾਂ ਰਾਤੋਂ ਰਾਤ ਹੋਰ ਪਾਸੇ ਏਰੀਏ ਦੇ ਆ ਗਏ ਸੀਗੇ। ਇਹ ਜਿਹੜਾ ਗਾਉਂ ਸੀਗਾ, ਗਾਉਂ ਦਾ ਨਾਂ ਸੈਨੌਦ, ਕੋਈ ਇਹੋ ਜਿਹਾ ਗਾਉਂ ਪੈਂਦਾ ਅਤੇ MP ਦੇ ਵਿੱਚ ਹੈ ਨਾ, ਸਾਂਬਰ, ਇਹੋ ਜਿਹੇ ਗਾਉਂ ਪੈਂਦੇ ਨੇ ਛੋਟੇ ਛੋਟੇ। ਅਤੇ ਇੱਥੇ ਆਪਾਂ ਵੱਢਣ ਆਏ ਹੋਏ ਸੀਗੇ, ਦੇਖ ਸਕਦੇ ਹੋ ਅੱਗੇ। ਫਿਰ ਆਪਾਂ ਇਹ ਇੱਥੇ ਬਾਕੀ ਬਾਈ ਉਸ ਤੋਂ ਅਗਲੇ ਦਿਨ ਆਪਾਂ ਕਰਤਾ ਕੰਮ ਸ਼ੁਰੂ। ਅਤੇ ਆਹ ਆਪਾਂ ਹੁਣ ਕਰੀਬ ਉਦੋਂ 21 ਮਾਰਚ ਨੂੰ ਆਪਾਂ ਕਰੀਬ ਆ 3 ਕਿੱਲੇ ਵੱਢਤੇ ਸੀਗੇ ਲਗਭਗ। ਅਤੇ ਅੱਗੇ ਫਿਰ ਆਹ ਹੁਣ ਆਪਾਂ ਮਸ਼ੀਨ ਖੜ੍ਹੀ ਕਰਤੀ, ਸ਼ਾਮ ਦਾ ਸਮਾਂ।
ਬਾਕੀ ਬਾਈ ਆਹ ਹੁਣ ਆਪਾਂ ਜਿਹੜੀ ਆ ਕਣਕ ਆਪਾਂ ਤੁਹਾਨੂੰ ਚੈੱਕ ਕਰਾ ਰਹੇ ਹਾਂ, ਇਹ ਥੋੜ੍ਹੀ ਜਿਹੀ ਵਿੱਚ ਹਰੀ ਵੀ ਸੀਗੀ ਤੇ ਇਹ ਬਾਈ ਉਹਦੀ ਉਹ ਮਾਲਕ ਦੀ ਉਹ ਆ, ਜਿਹਦੀ ਮਾਲਕ ਦੀ ਮਸ਼ੀਨ ਆ, ਉਸੇ ਦਾ ਇਹ ਖੇਤ ਆ। ਤੇ ਸ਼ਾਮ ਦਾ ਸਮਾਂ ਹੋ ਗਿਆ, ਸੂਰਜ ਛਿਪ ਰਿਹਾ ਸੀਗਾ। ਆਪਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਇੱਕ ਬਲੌਗ ਕਰ ਦਈਏ ਸ਼ੁਰੂ, ਹੈ ਨਾ, ਸ਼ੇਅਰ ਕਰ ਦਈਏ। ਤੇ ਬਾਕੀ ਵੀਰ ਜੇ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਆ। ਵੱਧ ਤੋਂ ਵੱਧ ਫੋਲੋ ਕਰੋ ਮੇਰਾ ਵੀਰ, ਕਿਸਾਨ ਭਰਾਵਾਂ ਨੂੰ ਬੇਨਤੀ ਆ। ਬਾਕੀ ਜਿਹੜੇ ਹੋਰ ਵੀ ਆਪਣੇ ਮਿੱਤਰ ਪਿਆਰੇ ਨਵੇਂ ਜੁੜਦੇ ਨੇ ਤੇ ਲਾਈਕ ਜ਼ਰੂਰ ਕਰ ਦਿਓ ਮੇਰਾ ਵੀਰ। ਦੇਖੋ ਬਾਈ, ਰੰਗ ਵੀ ਸਾਡੇ ਚਾਕਲੇਟ ਵਰਗੇ ਹੋਏ ਪਏ ਨੇ, ਹੁਣ ਕੀ ਕਰੀਏ। ਆਹ ਆਪਣੀ ਮਸ਼ੀਨ ਦਾ ਮਤਲਬ ਇੰਜਣ ਆ, ਦੇਖ ਸਕਦੇ ਹੋ ਉੱਪਰਲੀ ਸਾਈਡ। ਬਾਕੀ ਇੱਕ ਪਾਸੇ ਹੁਣ ਆਪਣਾ ਆਹ ਕੁਛ ਚੱਲ ਰਿਹਾ, ਜੌਂਡੀਅਰ ਟਰੈਕਟਰ ਮਗਰ ਆ। ਹੋਰ ਏਰੀਏ ਦੇ ਵਿੱਚ ਗਏ ਆ ਅਸੀਂ ਵੱਢਣ। ਤੇ ਬਾਕੀ ਬਾਈ ਟੁੱਟਮਾ ਟੁੱਟਮਾ ਜਿਹਾ ਕੰਮ ਰਹਿ ਗਿਆ ਸੀਗਾ, ਲਗਭਗ 20-22 ਤਰੀਕ ਤੱਕ ਤਾਂ ਟੁੱਟਮਾ ਜਿਹਾ ਹੀ ਕੰਮ ਰਹਿ ਗਿਆ ਸੀਗਾ। ਕਦੇ ਵੱਢ ਲਏ, ਕਦੇ ਕਿਵੇਂ, ਕਦੇ ਬਾਈ। ਉਸ ਤੋਂ ਬਾਅਦ ਫੇਰ ਬਾਈ ਕਣਕ ਇੰਨੀ ਭਾਰੀ ਸੀਗੀ, ਜਿਹੜੀ ਕਣਕ ਦੇ ਉੱਪਰਲੇ ਬੂਝੇ ਸੀਗੇ ਬਾਈ, ਉਹ ਆਪਣੇ ਸਟਾਹ ਬੱਕਰ ਹੋ ਗਏ ਫੁੱਲ। ਬਾਈ ਦੇਖ ਸਕਦੇ ਹੋ, ਤਿੰਨ ਪਤਾ ਨਹੀਂ ਚਾਰ ਸਟਾਹ ਬੱਕਰ ਬਿਲਕੁਲ ਫੁੱਲ ਬਾਈ, ਟੁੱਟਣ ਵਾਲੇ ਸੀਗੇ। ਮੈਂ ਕਹਿੰਦਾ ਬਚਾਅ ਰਹਿ ਗਿਆ ਜਾਣੀ ਕਿ ਮਸ਼ੀਨ ਕਹਿੰਦੇ ਨਹੀਂ ਹੁੰਦੇ, ਕੋਈ ਵੀ ਮਸ਼ੀਨ ਦੇ ਉੱਪਰ ਆਪਾਂ ਬੈਠੇ ਹਾਂ, ਡਰਾਈਵਰੀ ਕਰਦੇ ਹਾਂ, ਤਾਂ ਡਰਾਈਵਰ ਨੂੰ ਸਾਰੀ ਚੀਜ਼ ਦਾ ਪਤਾ ਹੁੰਦਾ, ਹੈ ਨਾ। ਤੇ ਬਾਈ ਸਟਾਹ ਬੱਕਰ ਪਹਿਲਾਂ ਹੀ ਗੂੰਜਾਂ ਪਾਉਣ ਲੱਗ ਗਏ, ਮਤਲਬ ਚੂੰ ਚੂੰ ਕਰਨ ਲੱਗ ਗਏ ਲਾ ਲਓ, ਹੈ ਨਾ, ਜਾਂ ਮੂਹਰੇ ਆਪਾਂ ਨੂੰ ਲੱਗਣ ਲੱਗ ਗਿਆ ਪਤਾ। ਤੇ ਜੱਗੀ ਵੀਰ ਨੇ ਮਸ਼ੀਨ ਰੋਕੀ, ਕਹਿੰਦਾ ਵੀ ਸਟਾਹ ਬੱਕਰ ਫੁੱਲ ਹੋ ਗਏ। ਜੱਗੀ ਵੀਰ ਚਲਾ ਰਿਹਾ ਸੀ ਇਸ ਟਾਈਮ। ਤੇ ਫਿਰ ਆਪਾਂ ਸਟਾਹ ਬੱਕਰ ਕੱਢੇ, ਉਸ ਤੋਂ ਬਾਅਦ ਫੇਰ ਮਸ਼ੀਨ ਚਾਲੂ ਕਰਤੀ। ਤੇ ਕਣਕ ਇਹ ਬਹੁਤ ਹੈਵੀ ਸੀ ਬਾਈ, ਇਹ ਜਿਵੇਂ ਜੌਂ ਹੁੰਦੇ ਨੇ ਨਾ, ਜੌਆਂ ਵਾਂਗੂ ਇਹ ਕਣਕ ਹੁੰਦੀ ਆ। ਬਾਕੀ ਹੁਣ ਆਪਾਂ ਮਸ਼ੀਨ ਦੇ ਥੱਲੇ ਖੜ੍ਹੇ ਸੀਗੇ ਤੇ ਦਾਣਾ ਦੂਣਾ ਚੈੱਕ ਕਰਨ ਲੱਗੇ ਸੀਗੇ ਤੇ ਸਾਰਾ ਕੁਝ ਚੈੱਕ ਕਰਿਆ, ਕਿਉਂਕਿ ਭਾਰੀ ਕਣਕ ਦੇ ਵਿੱਚ ਬਾਈ ਬਹੁਤ ਕੁਝ ਦੇਖਣਾ ਪੈਂਦਾ। ਹੁਣ ਆਪਾਂ ਕਰਾ ਰਹੇ ਹਾਂ ਤੁਹਾਨੂੰ ਮੱਧ ਪ੍ਰਦੇਸ਼ ਦੀ ਸੈਰ, ਹੈ ਨਾ। ਤੇ ਦੇਖ ਸਕਦੇ ਹੋ ਕਣਕ ਬੱਲੀ 'ਚ ਦਾਣਾ ਦੂਣਾ ਦੇਖਿਆ, ਜੋ ਵੀ ਘੁੰਡਲੀ ਕਹਿੰਦੇ ਹੋ ਤੁਸੀਂ, ਹੈ ਨਾ। ਹਰੇਕ ਜ਼ਿਲ੍ਹੇ ਦੇ ਵਿੱਚ ਹਰੇਕ ਪੰਜਾਬੀ ਵੀਰਾਂ ਦੀ ਅਲੱਗ-ਅਲੱਗ ਭਾਸ਼ਾ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਭਾਸ਼ਾ ਆਪਣੀ ਆਪਣੀ ਹੈ ਨਾ। ਗੁਜਰਾਤ, ਰਾਜਸਥਾਨ, ਹਰਿਆਣਾ, ਹਰੇਕ ਦੀ ਆਪਣੀ ਆਪਣੀ ਭਾਸ਼ਾ ਹੈ ਨਾ, ਜਿਹੜੇ ਵੀ। ਬਾਕੀ ਬਾਈ ਆਪਾਂ ਤੁਹਾਨੂੰ ਸਵਾਲ ਪਾਉਣ ਲੱਗੇ ਹਾਂ ਸਵਰਾਜ ਮਸ਼ੀਨ ਦੇ ਰਿਲੇਟਡ। ਤੇ ਜਿਹੜੇ ਆਪਣੇ ਮੂਹਰਲੇ ਬਲੇਡ ਹੁੰਦੇ ਨੇ ਕਟਰ ਵਾਲੇ, ਤਾਂ ਸਵਰਾਜ ਮਸ਼ੀਨ 8100 ਦੇ ਤੇ ਮੂਹਰਲੇ ਬਲੇਡ ਬਾਈ ਕਿੰਨੇ ਹੁੰਦੇ ਨੇ? ਠੀਕ ਆ, ਕਿਸਾਨ ਭਰਾ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਪਤਾ ਲੱਗੇ ਬਾਈ ਕਿਹਨੂੰ ਕਿਹਨੂੰ ਪਤਾ, ਕਿਹਨੂੰ ਕਿਹਨੂੰ ਨਹੀਂ। ਤੇ ਆਪਣੇ ਪਿੰਡ ਸ਼ਹਿਰ ਦਾ ਨਾਂ ਜ਼ਰੂਰ ਲਿਖ ਦਿਓ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਬਾਈ ਆਪਣੀ ਵੀਡੀਓ ਇੱਥੇ ਤੱਕ ਚੱਲ ਰਹੀ ਆ। ਠੀਕ ਆ ਜੀ। ਤੇ ਆਹ ਆਪਣੀ ਹੈਗੀ ਆ 22 ਮਾਰਚ, ਤੀਜਾ ਮਹੀਨਾ 2025। ਇਹ ਆਪਣੀ ਵੀਡੀਓ ਉਦੋਂ ਚੜ੍ਹਦੀ ਸਵੇਰ ਦੀ ਆ, ਸਵੇਰ ਟਾਈਮ 6:15 ਦੀ ਇਹ ਵੀਡੀਓ ਆ। ਤੇ ਬਾਕੀ ਆਪਾਂ ਇੱਥੇ ਹੀ ਬਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਦੇ ਬਲੌਗ ਦੇ ਵਿੱਚ। ਤੇ ਚਲੋ ਠੀਕ ਆ ਜੀ, ਸਾਰੇ YouTube family ਨੂੰ ਸਤਿ ਸ੍ਰੀ ਅਕਾਲ।